ਰਸਮ ਰਿਵਾਜ ਇਨਸਾਨ ਦੇ ਜਨਮ ਤੋਂ ਪਹਿਲਾਂ ਹੀ ਸ਼ੁਰੂ ਹੋ ਜਾਂਦੇ ਨੇ ਤੇ ਇਨਸਾਨ ਦੀ ਪੂਰੀ ਜ਼ਿੰਦਗੀ ਭਰ ਚੱਲਦੇ ਰਹਿੰਦੇ ਨੇ। ਇਹਨਾਂ ਰਸਮ ਰਿਵਾਜਾਂ ਵਿੱਚੋਂ ਇੱਕ ਰਸਮ ਹੁੰਦੀ ਹੈ ਗੁੜ੍ਹਤੀ। ਅੱਜ ਦੀ ਵੀਡੀਓ ਵਿੱਚ ਆਪਾਂ ਗੁੜ੍ਹਤੀ ਦੀ ਰਸਮ ਕਦੋਂ ਅਦਾ ਕੀਤੀ ਜਾਂਦੀ ਹੈ, ਗੁੜ੍ਹਤੀ ਕੀ ਹੈ, ਇਸ ਦੇ ਉੱਪਰ ਰੋਸ਼ਨੀ ਪਾਵਾਂਗੇ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਵੀ ਨਾ ਭੁੱਲਣਾ। ਆਖਿਆ ਜਾਂਦਾ ਹੈ ਕਿ ਰਸਮ ਰਿਵਾਜਾਂ ਤੇ ਸੰਸਕਾਰ ਇਨਸਾਨ ਨੂੰ ਗੁੜ੍ਹਤੀ ਵਿੱਚ ਵੀ ਮਿਲਦੇ ਨੇ। ਜਨਮ ਤੋਂ ਇੱਕਦਮ ਬਾਅਦ ਕੋਈ ਚੀਜ਼ ਗੁੜ, ਸ਼ਹਿਦ, ਦੁੱਧ ਆਦਿ ਵਿੱਚ ਮਿਲਾ ਕੇ ਬੱਚੇ ਦੇ ਮੂੰਹ ਨੂੰ ਲਾਈ ਜਾਂਦੀ ਹੈ। ਇਸੇ ਰਸਮ ਨੂੰ ਗੁੜ੍ਹਤੀ ਦੀ ਰਸਮ ਕਿਹਾ ਜਾਂਦਾ ਹੈ।